ਅਕਾਲੀ ਦਲ ਤੁਹਾਡੀ ਇੱਕ ਫੌਜ ਹੈ ਪੰਜਾਬ ਦੀ ਫੌਜ ਹੈ ਤੁਸੀਂ ਜਾਣਦੇ ਹੋ ਜਿਹੜੇ ਮੁਲਕ ਦੀ ਫੌਜ ਤਕੜੀ ਹੋਏ ਉਸ ਮੁਲਕ ਤਰਫ ਕੋਈ ਝਾਕ ਨਹੀਂ ਸਕਦਾ ਅੱਜ ਅਮਰੀਕਾ ਉਸ ਦਾ ਰਾਸ਼ਟਰਪਤੀ ਟਰੰਪ ਐਂ ਤੁਰਦਾ ਜਿਵੇਂ ਬਾਦਸ਼ਾਹ ਦੁਨੀਆ ਦਾ ਕਿਉਂ ਕਿਉਂਕਿ ਉਹਨਾਂ ਦੀ ਫੌਜ ਸਭ ਤੋਂ ਤਕੜੀ ਹੈ ਕੋਈ ਹਿੰਮਤ ਨਹੀਂ ਕਰਦਾ ਉਹਨਾਂ ਨਾਲ ਪੰਗਾ ਲੈਣ ਨੂੰ। ਉਹ ਹੀ ਹਾਲਾਤ ਆਪਣੀ ਸੀ ਜ ਆਪਣੀ ਫੌਜ ਇੰਨੀ ਤਕੜੀ ਸੀ। ਅਕਾਲੀ ਦਲ ਦੇ ਮੋਰਚਿਆਂ ਤੋਂ ਡਰਦੇ ਸੀ, ਅਕਾਲੀ ਦਲ ਦੀ ਤਾਕਤ ਤੋਂ ਡਰਦੇ ਸੀ। ਆਹ ਸਾਰੀਆਂ ਗੱਲਾਂ ਏਜੰਸੀਆਂ ਨੇ ਦੇਖ ਲੀਆਂ। ਆਹ ਗੱਲਾਂ ਸੈਂਟਰ ਦੀਆਂ ਸਰਕਾਰਾਂ ਤੇ ਵਿਰੋਧੀ ਪਾਰਟੀਆਂ ਨੇ ਦੇਖ ਲੀਆਂ। ਕਿ ਪੰਜਾਬ ਉੱਤੇ ਸਿੱਖ ਕੌਮ ਉੱਤੇ ਪੰਜਾਬੀਆਂ ਉੱਤੇ ਜੇ ਰਾਜ ਕਰਨਾ ਹੈ। ਉਹ ਨਾ ਦੀ ਫੌਜ ਨੂੰ ਕਮਜ਼ੋਰ ਕਰ ਦਿਓ ਫਿਰ ਦਿਮਾਗ ਚੱਲਣ ਲੱਗ ਗਏ ਸਾਜਸ਼ਾਂ ਸ਼ੁਰੂ ਹੋ ਗਈਆਂ ਜਦੋਂ 10 ਸਾਲ ਲਗਾਤਾਰ ਆਪਣੀ ਸਰਕਾਰ ਰਹੀ ਵੱਡੇ ਬਾਦਲ ਸਾਹਿਬ ਨੇ ਨਕਸ਼ਾ ਬਦਲ ਦਿੱਤਾ ਪੰਜਾਬ ਦਾ ਆਪਣੀਆਂ ਏਜੰਸੀਆਂ ਤੇ ਦੂਜੀਆਂ ਪਾਰਟੀਆਂ ਤੇ ਵਿਰੋਧੀ ਧਲਾਂ ਨੇ ਸੋਚਿਆ ਹੁਣ ਆਪਣਾ ਇੱਥੇ ਕੁਝ ਨਹੀਂ ਹੋਊਗਾ ਕੋਈ ਸੋਚੋ ਤੇ ਫਿਰ ਬੇਦਬੀਆਂ ਦਾ ਦੌਰ ਸ਼ੁਰੂ ਕਰ ਦਿੱਤਾ ਮੈਂ ਹੈਰਾਨ ਹੈ ਜਿਹੜੀ ਪਾਰਟੀ ਥੋਡੀ ਪਾਰਟੀ ਬਣੀ ਗੁਰੂ ਘਰ ਦੀ ਰੱਖਿਆ ਵਾਸਤੇ ਹੈ ਜਿਹੜੀ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਬਣੀ ਹੈ ਖਾਲਸਾ ਪੰਥ ਦੀ ਅਗਵਾਈ ਕਰਨ ਵਾਸਤੇ ਬਣੀ ਹੈ ਇੰਨਾ ਏਜੰਸੀਆਂ ਨਿਕਲਣਾ ਚਾਕੇ ਇੰਨਾ ਵਿਰੋਧੀਆਂ ਦੇ ਗੱਲਾਂ ਚਾਕੇ ਉਹਨਾਂ ਨੇ ਥੋੜੀ ਪਾਰਟੀ ਤੇ ਉੱਤੇ ਇਲਜ਼ਾਮ ਲਾਤਾ ਬੇਅਦਬੀ ਦਾ ਜਿਹੜਾ ਕੋਈ ਉਹ ਪਾਰਟੀਆਂ ਜਿਹੜਾ ਮੱਥਾ ਟੇਕਣ ਵੀ ਨਹੀਂ ਜਾਂਦੀਆਂ ਗੁਰੂ ਘਰ ਵਿੱਚ ਹੁਣ ਕਾਂਗਰਸੀ ਕਹਿੰਦੇ ਕਿ ਕਾਲੀ ਦਲ ਨੇ ਬੇਅਦਬੀ ਕੀਤੀ ਹੈ ਕਿਹੜੇ ਕਾਂਗਰਸੀ ਜਿਨ੍ਹਾਂ ਨੇ ਟੈਂਕਾਂ ਤੋਪਣਾਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਾਂ ਉਹਨਾਂ ਦੀ ਗੱਲਾਂ 'ਚ ਆ ਗਏ ਜਿਨ੍ਹਾਂ ਨੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕੀਤਾ ਉਹਨਾਂ ਦੀ ਗੱਲਾਂ 'ਚ ਆ ਗਏ ਆਪਾਂ ਝਾੜੂ ਵਾਲਿਆਂ ਦੇ ਗੱਲਾਂ 'ਚ ਆ ਗਏ ਏਜੰਸੀਆਂ ਦੀ ਗੱਲਾਂ 'ਚ ਆ ਗਏ 10 ਸਾਲ ਹੋ ਗਏ ਹੁਣ ਉਹਨਾਂ ਦੀਆਂ ਸਰਕਾਰਾਂ ਇੱਕ ਦਸੋ ਕਿਹੜੇ ਇਕੱਲੇ ਦਲ ਦੇ ਵਰਕਰ ਤੇ ਲੀਡਰ ਦੇ ਨਾਂ ਤੇ ਪਰਚਾ ਬੇਅਦਬੀ ਦਾ ਉਹ ਤਾਂ ਕੱਲਾ ਬਦਨਾਮ ਕਰਕੇ ਰਾਜ ਕਰਨਾ ਚਾਹੁੰਦੇ ਸੀ ਉਹ ਕਾਮਯਾਬ ਹੋ ਗਏ ਤੇ ਨੁਕਸਾਨ ਆਪਣਾ ਕਿੰਨਾ ਵੱਡਾ ਕਰ ਗਏ ਕੌਮ ਦਾ ਕਰ ਗਏ ਪੰਜਾਬ ਦਾ ਕਰ ਗਏ ਜਿਹੜਾ ਭਰਨਾ ਬੜਾ ਔਖਾ ਹੋਊਗਾ ਖਾਲਸਾ ਜੀ ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੂ ਤੁਹਾਡੇ ਗੁਰੂ ਘਰਾਂ ਤੇ ਹਮਲਾ ਕਰਨ ਦੀ ਕਿਉਂਕਿ ਤੁਹਾਡੀ ਫੌਜ ਅਕਾਲੀ ਦਲ ਸੀ ਇੰਨੀ ਤਗੜੀ ਪਰ ਜਦੋਂ ਤੁਸੀਂ ਕਮਜ਼ੋਰ ਕਰਤੀ ਤੇ ਅੱਜ ਕੀ ਹੋ ਗਿਆ ਤੁਹਾਡੇ ਗੁਰੂ ਘਰਾਂ ਤੇ ਵੀ ਹਮਲਾ ਹੋ ਗਿਆ ਗੁਰੂਗ੍ਰਾਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ ਤਖਤ ਹਜ਼ੂਰ ਸਾਹਿਬ ਦੇ ਕਾਬਜ ਹੋ ਗਏ ਜਿਹੜਾ ਕੋਈ ਕਰ ਨਹੀਂ ਸਕਦਾ ਸੀ ਸੋਚ ਨਹੀਂ ਸਕਦਾ ਸੀ ਤਖਤ ਪਟਨਾ ਸਾਹਿਬ ਤੇ ਉਹਨਾਂ ਨੇ ਕਬਜ਼ਾ ਕਰ ਲਿਆ ਜਿਹੜਾ ਕਰ ਨਹੀਂ ਸਕਦੇ ਸੀ ਪਹਿਲੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਹੱਥਾਂ ਹੁਣ ਤੇ ਹਲੇ ਵੀ ਨਹੀਂ ਜਾਗੋਂਗੇ ਫਿਰ ਕਦੋਂ ਜਾਗੋਂਗੇ ਪੰਜਾਬ ਵਿੱਚ ਕੀ ਹਾਲਾਤ ਬਣਾਤੀ ਹੈ ਤੁਸੀਂ ਦੇਖ ਲਿਆ 10 ਸਾਲ ਕੀ ਹੋ ਗਿਆ ਆਪਣੇ ਕਿੱਥੇ ਚਲੇ ਗਏ ਕਿਹੜੇ ਲੋਕ ਕਹਿੰਦੇ ਕੋਈ ਅੱਜ ਕੀ ਕਰ ਰਿਹਾ ਹੈ ਜੇ ਤੁਸੀਂ ਮੈਂ ਕਹਿਣਾ ਚਾਹਣਾ ਜੇ ਬੇਅਦਬੀਆਂ ਦੀ ਅਸਲੀ ਇਨਕੁਆਰੀ ਹੋਏ ਆ ਝਾੜੂ ਵਾਲੇ ਨਿਕਲਣਗੇ ਆ ਮਲੇਰ ਕੋਟਲੇ ਤੁਹਾਡੇ ਨਾਲ ਮਲੇਰ ਕੋਟਲੇ ਬੇਅਦਬੀ ਹੋਈ ਸਾਡੀ ਸਰਕਾਰ ਸੀ ਅਸੀਂ ਨਾਲ ਦੇ ਨਾਲ ਬੰਦਾ ਫੜਿਆ ਕਿਹਨੂੰ ਫੜਿਆ ਉਦੋਂ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਸੀ ਨਰੇਸ਼ ਯਾਦਵ ਉਹਨੂੰ ਫੜਿਆ ਕੇਸ ਚੱਲਿਆ ਤੁਸੀਂ ਦੇਖ ਲਓ ਆਮ ਆਦਮੀ ਪਾਰਟੀ ਦਾ ਐਮਐਲਏ ਦਿੱਲੀੋਂ ਫੜਿਆ ਕੇਸ ਚੱਲਿਆ ਤੇ ਮਲੇਰ ਕੋਰਟ ਦੇ ਅਦਾਲਤ ਵਿੱਚ ਕੇਸ ਕੌਣ ਲੜ ਰਿਹਾ ਹੈ ਹਰਪਾਲ ਚੀਮਾ ਇਥੋਂ ਦਾ ਐਮ ਐਮ ਐਲ اے ਮੰਤਰੀ ਉਹ ਵਕੀਲ ਹੈ ਬੇਅਦਬੀ ਉਹਦੇ ਹੱਕ ਚ ਆਇਆ ਹੈ ਆਪ ਆਦਮੀ ਪਾਰਟੀ ਦੇ ਹਰਜੋਤ ਬਹਿਨ ਸਨ ਦਾ ਮਨਿਸਟਰ ਵਕੀਲ ਹੈ ਜਦੋਂ ਇਹਨਾਂ ਨੇ ਦੇਖਿਆ ਕਿ ਕੇਸ ਤਾਂ ਹੁਣ ਉਲਟ ਜਾਊਗਾ ਇੰਨੇ ਸਬੂਤ ਆ ਗਏ ਨਰੇਸ਼ ਯਾਦਵ ਨੇ ਕੇਦਰੀਵਾਲ ਨੂੰ ਕਿਹਾ ਜੇ ਮੈਨੂੰ ਸਜ਼ਾ ਹੋਈ ਮੈਂ ਦੱਸ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ ਹੈ ਕਬਰ ਆ ਕੇ ਨਰੇਸ਼ ਆਪਣੇ ਕੇਜਰੀਵਾਲ ਨੇ ਭਗਵਾਨਤਮਾਨ ਪੁਲਿਸ ਨੂੰ ਡੀਸੀ ਨੂੰ ਬੁਲਾਇਆ ਤੇ ਕਿਹਾ ਤੁਸੀਂ ਮਲੇਰ ਕੋਟਲੇ ਦੀ ਅਦਾਲਤ ਜਾ ਕੇ ਕੇਸ ਵਾਪਸ ਲਓ ਤੁਸੀਂ ਦੇਖੋ ਕਿੱਡੇ ਬੇਸ਼ਰਮ ਹੈ ਬੇਅਦਬੀ ਦਾ ਕੇਸ ਆ ਹੁਣੀ 8-9 ਮਹੀਨੇ ਪਹਿਲੇ ਡੀਸੀ ਨੇ ਅਦਾਲਤ ਲਿਖ ਕੇ ਦੇ ਦਿੱਤਾ ਕਿ ਸਾਨੂੰ ਅਸੀਂ ਵਾਪਸ ਚੋਣਿਆ ਕੇਸ ਸਰਕਾਰ ਨਹੀਂ ਲੜਨਾ ਚਾਹੁੰਦੀ ਪਰ ਮੈਂ ਹਿੰਮਤ ਦਿਨਾ ਜੱਜ ਸਾਹਿਬ ਦਾ ਨੂੰ ਜੱਜ ਸਾਹਿਬ ਨੇ ਕਿਹਾ ਮੈਂ ਆ ਵਾਪਸ ਨਹੀਂ ਲੈਣ ਦਊਗਾ ਤੁਹਾਨੂੰ ਕੇਸ ਕਿਉਂਕਿ ਇੱਥੇ ਸਬੂਤ ਇੰਨੇ ਐ ਤੇ ਤੁਸੀਂ ਦੇਖ ਲਓ ਆ 8 ਮਹੀਨੇ ਪਹਿਲੇ ਪਹਿਲੇ ਦਸੰਬਰ ਨੂੰ ਪਿਛਲੇ ਮਿਸਾਲ ਫੈਸਲਾ ਆਇਆ ਨਰੇਸ਼ ਯਾਦਵ ਨੂੰ ਸਜ਼ਾ ਕਰ ਦਿੱਤੀ ਇਹਨਾਂ ਦੇ ਐਮਐਲਏ ਨੂੰ ਇਤੋਂ ਨੇੜੇ ਤਾਂ ਕੋਈ ਹੋ ਨਹੀਂ ਸਕਦਾ ਐਮਐਲਏ ਐ ਹੁਣ ਕੀ ਆਪਾਂ ਨੂੰ ਹੋਰ ਕੀ ਸਬੂਤ ਚਾਹੀਦਾ ਆ ਝਾੜੂ ਵਾਲੇ ਬਾਰੇ ਕਾਂਗਰਸੀਏ ਬਾਰੇ ਦੂਜੀ ਗੱਲ ਹੋਰ ਹੈਰਾਨੀ ਦੀ ਹੈ ਪਹਿਲੀ ਤਰੀਕ ਨੂੰ ਦਸੰਬਰ ਨੂੰ ਫੈਸਲਾ ਜੱਜ ਸਾਹਿਬ ਨੇ ਦੇ ਦਿੱਤਾ ਕਿ ਅੱਗੇ ਇਹਨੂੰ ਅੰਦਰ ਕਰਦੇ ਹੋ ਉਹ ਸੇਹੀ ਮਹੀਨੇ ਦਿੱਲੀ ਦੀਆਂ ਟਿਕਟਾਂ ਸੀ ਦੇਣੀਆਂ ਸੀ ਨਰੇਸ਼ ਯਾਦਵ ਨੂੰ ਫਿਰ ਤੋਂ ਪਾਮ ਆਦਮੀ ਪਾਰਟੀ ਨੇ ਟਿਕਟ ਦੇ ਦਿੱਤੀ ਆ ਤਾਂ ਹਾਲਾਤ ਹੈ ਕੌਣ ਦੋਸ਼ੀ ਹੈ ਆ ਜਿਹੜਾ ਹੁਣ ਪਿਛਲੇ 10 ਸਾਲਾਂ ਜਦੋਂ ਬੇਅਦਬੀਆਂ ਹੋਈਆਂ ਕੋਈ ਬੋਲਿਆ ਕਿੱਧਰ ਗਏ ਦਾਦੂ ਵਾਲ ਸਾਹਿਬ ਕਿੱਧਰ ਗਏ ਮੰਡ ਸਾਹਿਬ ਕਿੱਧਰ ਗਏ ਦੂਜੇ ਸਾਹਿਬ ਜਿਹੜੇ ਉਦੋਂ ਅੱਗ ਲਾਉਂਦੇ ਸੀ ਪੰਜਾਬ ਨੂੰ ਅੱਗ ਲਾਉਂਦੇ ਸੀ ਹੁਣ ਕਿਉਂ ਚੁੱਪੇ ਕਿਉਂਕਿ ਉਹ ਸਾਰੇ ਏਜੰਸੀਆਂ ਦੇ ਬੰਦੇ ਐ ਉਹ ਚਾਹੁੰਦੇ ਸੀ ਕੌਮ ਦੀ ਪਾਰਟੀ ਪੰਜਾਬ ਦੀ ਪਾਰਟੀ ਨੂੰ ਕਮਜ਼ੋਰ ਕਰ ਦਿਓ ਦੇਖੋ ਅਕਾਲੀ ਦਲ ਜਿਹੜੀ ਪਾਰਟੀ ਐ ਆ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਐ ਤੇ ਗੁਰੂ ਸਾਹਿਬ ਨੇ ਆਪਾਂ ਨੂੰ ਇੱਕੋ ਹੀ ਗੱਲ ਸਿਕਾਈ ਐ ਸਰਬੱਤ ਦੇ ਭਲੇ ਦੀ ਗੱਲ ਸਿਕਾਈ ਐ ਕਿ ਸਾਰਿਆਂ ਦਾ ਭਲਾ ਸਾਰੇ ਧਰਮਾਂ ਦਾ ਸਤਕਾਰ ਕਰਨਾ ਹੈ ਕੋਈ ਵੀ ਧਰਮ ਮੁਸ਼ਕਲ ਚਾ ਉਹਦਾ ਸਾਥ ਦੇਣਾ ਹੈ ਕੋਈ ਵੀ ਗਰੀਬ ਜਾਂ ਕੋਈ ਮਜ਼ਦੂਰ ਕਿਸ ਕੋ ਤਕਲੀਫ ਚ ਉਹਦਾ ਸਾਥ ਦੇਣਾ ਹੈ ਆ ਗੁਰੂਆਂ ਦੇ ਦੱਸੇ ਹੋਲੇ ਪਾਰਟੀ ਨੂੰ ਇਹਨਾਂ ਨੇ ਇੰਨਾ ਬਦਨਾਮ ਕਰਤਾ ਕਿ ਆਪਾਂ ਉਹਨਾਂ ਨੂੰ પાછે કર દેતા આજ તુસી हालात દેખો કી હે કી થોડા રાજ હેગા સંગુરુર વાલે ઓ કી અપના રાજ હે પંજાબ ચ આજ મે એક રેકો લિસ્ટ હે દેખો સુબા અપના મુખ્યમંત્રી ભગવાન તમાન નહીં હે ઓન તા કોઠી દિતતી હે એક પેટી दारू દી આ જંદી હે હોર ઓડે કોલે કોઈ નહીં હે ਦੋ ਚੀਜ਼ਾਂ ਆਈਆਂ ਉਹਦੇ ਕੋਲੇ ਕਿ ਸਵੇਰੇ ਸਵੇਰੇ ਸਕੇ ਤੋਂ ਉਹਨਾਂ ਦੇ ਅਫਸਰ ਨੇ ਇਹਨਾਂ ਕੇਜਰੀਵਾਲ ਨੇ ਇਹਨੂੰ ਪੇਟੀ ਭੇਜ ਦਿਆ ਕਰੋ ਇਹਨੂੰ ਕਮਰੇ ਜੀ ਰਹਿਣ ਦਿਓ ਅਸਲੀ ਮੁੱਖ ਮੰਤਰੀ ਕੇਜਰੀਵਾਲ ਹੈ ਤੁਸੀਂ ਪਿਛਲੇ 4 ਸਾਲ ਦੇਖ ਲਓ ਜੇ ਕਿਸੇ ਗਲੀ ਦਾ ਵੀ ਦੁਗਾਟਨ ਕਰਨਾ ਕੇਜਰੀਵਾਲ ਆ ਕੇ ਕਰਦਾ ਭਗਵੰਤ ਮਾਨ ਨਹੀਂ ਕਰਦਾ ਹੁਣ ਕੀ ਹੈ ਹੁਣ ਇੰਨਾ ਅੱਗੇ ਚਲੇ ਗਏ ਕੇਜਰੀਵਾਲ ਨੇ ਸਸੋਡਿਆ ਨੂੰ ਚੰਡੀਗੜੀ ਬਿਠਾਤਾ ਕੇਜਰੀਵਾਲ ਨੇ ਮੁਹੱਲੀ ਆਪਣੀ ਕੋਠੀ ਲੈ ਲਈ ਨਵੀਂ 40 ਕਰੋੜ ਰੁਪਏ ਸਰਕਾਰ ਦਾ ਲਾ ਕੇ ਕੋਠੀ ਤਿਆਰ ਕਰ ਲਈ ਉਹ ਜਿੱਥੇ ਮੁਹੱਲੀ ਰਹਿੰਦਾ ਕੇਜਰੀਵਾਲ ਸਸੋਡਿਆ ਮੁੱਖ ਮੰਤਰੀ ਦੀ ਕੋਠੀ ਦੇ ਨਾਲ ਰਹਿੰਦਾ ਹੈ ਨਾਲ ਜੈਣਾ ਅੱਧੇ ਮਹਿਕਮੇ ਪੰਜਾਬ ਸਰਕਾਰ ਦੇ ਸਸੋਡਿਆ ਦੇਖਦਾ ਤੇ ਅੱਧੇ ਮਹਿਕਮੇ ਜੈਨ ਦੇਖਦਾ ਹੈ ਤੁਸੀਂ ਦੇਖ ਲਓ ਸੂਬਾ ਆਪਣਾ ਸੂਬਾ ਆਪਣਾ ਤੇ ਮੈਂਬਰ ਪਾਰਲੀਮੈਂਟ ਕਿਹਨੂੰ ਬਣਾਇਆ ਸੰਦੀਪ ਪਾਠਕ ਵਿਕਰਮਜੀ ਸਾਣੀ ਰਾਗਵ ਚੱਟਾ ਤੁਸੀਂ ਪਿਛਲੇ 4 ਸਾਲ ਦੇਖ ਲਓ ਰਾਜ ਸਭਾ ਵਿੱਚ ਜਦੋਂ ਕੋਈ ਪਾਣੀਆਂ ਦੀ ਗੱਲ ਲਈ ਪੰਜਾਬ ਦੀ ਗੱਲ ਲਈ ਚੁੱਪ ਹੋ ਜਾਂਦੇ ਐ ਕਿਉਂਕਿ ਆ ਤੁਹਾਡੀ ਫੌਜ ਨਹੀਂ ਉਹਨਾਂ ਵਾਸਤੇ ਪੰਜਾਬ ਕੁਛ ਨਹੀਂ ਆ ਤਾਂ ਇੱਕ ਸਾਧਨਾ ਲੁੱਟਣ ਦਾ ਆ ਜਿਵੇਂ ਤੇ ਇੱਕ ਹੋਰ ਗੱਲ ਦੱਸਾਂ ਮੈਂ ਇਹਰੇ ਕੋਲੇ ਮਹਾਰਾਜ ਦੇ ਗਿਆ ਮੈਂ ਲਿਸਟ ਬੰਗਾਈ ਅੱਜ ਜਿਹੜਾ ਚੀਫ ਮਨਿਸਟਰ ਦਾ ਚੀਫ ਐਡਵਾਈਜ਼ਰ ਹੈ ਵਿਧਪ ਕੁਮਾਰ ਉਹ ਵੀ ਦਿੱਲੀੋਂ ਚੀਫ ਮਨਿਸਟਰ ਦਾ ਦਫਤਰ ਸਾਰਾ ਪ੍ਰਿੰਸੀਪਲ ਦੇਖਦਾ ਹੈ ਉਹ ਵਿਜੇ ਨਾਇਰ ਉਹ ਵੀ ਦਿੱਲੋਂ ਦਿੱਲੀੋਂ ਹੈਲਥ ਮਨਿਸਟਰ ਦਾ ਓਐਸਡੀ ਸਲਨੀ ਮਿਤਰਾ ਉਹ ਵੀ ਦਿੱਲੀੋਂ ਅਰਵਿੰਦ ਮੋਦੀ ਪੰਜਾਬ ਫਾਈਨੈਂਸ਼ੀਅਲ ਐਡਵਾਈਜ਼ਰ ਵੀ ਦਿੱਲੀੋਂ रीना गुप्ता चेयरमैन पोल्यूशन बोर्ड ओ भी दिल्लीओ इंडस्ट्रियल डेवलपमेंट बोर्ड दा दीपक चौहान ओ भी यूपी तो राकेश गोयल रैरा दा चेयरमैन ओ भी यूपी तो महेश पुरी विजिलेंस विच बिठाता ਝੂਠੇ ਕੇਸ ਕਰਨ वास्ते ओ भी दिल्लीओ हले बहुत बड़ी लिस्ट है ए अपने आप जेड़े थोड़े इते हरजोत बेंस है या चीमा है ਆ ਤਾਂ ਕੱਲੇ ਦਸਕਤ ਕਰਨ ਵਾਸਤੇ ਰੱਖੇ ਇਹਨਾਂ ਕੋਲੇ ਕੁਝ ਨਹੀਂ ਹੈ ਮੈਂ ਪੁੱਛਣਾ ਚਾਹਣਾ ਸੰਗਰੂਰ ਵਾਲਿਓ ਮੁੱਖ ਮੰਤਰੀ ਆ ਜਿਲੇ ਦਾ ਕਿੰਨੀ ਵਾਰ ਤੁਹਾਡੇ ਕੋਲੇ ਆਇਆ ਹੈ ਕਿੰਨੀ ਵਾਰ ਆਇਆ ਜੀ ਕਿੰਨੀ ਵਾਰ ਤੁਹਾਡੇ ਕੋਲੇ ਆ ਕੇ ਮੈਨੂੰ ਇੱਕ ਦੱਸ ਦਿਓ ਇੱਕ ਸੜਕ ਦੱਸ ਦਿਓ ਜਿਹੜੀ ਨਵੀਂ ਬਣਾਈ ਹੋਏ 4 ਸਾਲਾਂ ਚ ਇੱਕ ਨਵੀਂ ਕੱਸੀ ਕੱਢੀ ਹੋਏ ਇੱਕ ਕੋਈ ਡਿਊਲ ਕਨੈਕਸ਼ਨ ਦਿੱਤਾ ਹੋਏ ਇਕ ਕੋਈ ਨਵਾਂ ਸਕੂਲ ਬਣਾਇਆ ਹੋਏ ਕੁਛ ਨਹੀਂ ਤੇ ਕਹਿੰਦੇ ਕੀ ਸੀ ਬੀਬੀ ਬੀਬੀਆਂ ਬੈਠੀਆਂ ਕਹਿੰਦੇ ਕੀ ਸੀ 1000 ਰੁਪਿਆ ਹਰ ਬੀਬੀ ਨੂੰ ਮਹੀਨੇ ਦਾ ਦੇਵਾਂਗੇ ਹੁਣ ਤਾਂ 46000 ਰੁਪਿਆ ਹੋ ਗਿਆ ਥੋੜਾ ਜਿਹਾ ਬਕਾਇਆ 46000 ਰੁਪਿਆ ਕੀ ਕਹਿੰਦੇ ਸੀ 올ਡ ਏਜ ਪੈਨਸ਼ਨ 2500 ਕਰ ਦਾਂਗੇ ਕਹਿੰਦੇ ਸੀ 15 ਮੈਡੀਕਲ ਕਾਲਜ ਅਸੀਂ ਬਣਾਵਾਂਗੇ ਤੁਹਾਡੇ ਜ਼ਿਲ੍ਹੇ 'ਚ ਵੀ ਬਣਾਤਾ ਮੈਡੀਕਲ ਕਾਲਜ ਮਸਤ ਉਹਨਾਂ ਸਾਹਿਬ ਉਦਘਾਟਨ ਜਿੰਨੇ ਮਰਜ਼ੀ ਕਰ ਲੋ ਇੱਕ ਪੰਜਾਬ ਚੀਜ਼ ਨਹੀਂ ਇੱਕ ਪੰਜਾਬ ਚੀਜ਼ ਨਹੀਂ ਇੱਕ ਚੀਜ਼ ਨਹੀਂ ਦੱਸ ਸਕਦੇ ਪੰਜ ਸਾਲ ਖਰਾਬ ਹੋ ਗਏ ਪੰਜ ਸਾਲ ਲੁੱਟੀ ਜਾਂਦੇ ਆ ਆ ਜਿਹੜੇ ਅਸ਼ਤਿਆਰ ਹੈ ਜਿਹੜਾ ਤੁਸੀਂ ਦੇਖਦੇ ਹਰ ਕੰਧ 'ਚ ਲੱਗੇ ਆ ਇੱਥੇ ਨਹੀਂ ਲੱਗੇ ਤੁਸੀਂ ਟਾਮਨ ਲਾਡੂ ਚਲੇ ਜਾਓ ਕੇਰਲਾ ਚਲੇ ਜਾ ਉੱਥੇ ਵੀ ਕੰਧਾਂ ਤੇ ਤੇ ਬੋਰਡਾਂ ਤੇ ਕੇਜਰੀਵਾਲ ਦੀ ਫੋਟੋ ਲੱਗੀ ਆ ਆਮ ਆਦਮੀ ਪਾਰਟੀ ਦੀ ਪੈਸਾ ਥੋੜਾ ਲੱਗ ਰਿਹਾ ਹੈ 1000 ਕਰੋੜ ਰੁਪਇਆ ਹਰ ਸਾਲ ਆਸ਼ਤਿਹਾਰਾਂ ਦੇ ਹਿੰਦੁਸਤਾਨ ਦੇ ਕੋਨੇ ਕੋਨੇ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਵਾਸਤੇ ਲਾ ਰਹੇ ਹੈ ਤੇ ਕਹਿੰਦੇ ਆ ਸਾਡੇ ਕੋਲੇ 1000 ਰੁਪਇਆ ਦੇਣ ਵਾਸਤੇ ਪੈਸਾ ਹੈ ਨਹੀਂ ਆਟਾ ਦਲ ਬੰਦ ਕਰ ਦਿੱਤਾ ਉਹਨੂੰ ਦੇਣ ਵਾਸਤੇ ਪੈਸਾ ਹੈ ਨਹੀਂ ਡਿਵੈਲਪਮੈਂਟ ਕਰਨ ਵਾਸਤੇ ਪੈਸਾ ਹੈ ਨਹੀਂ ਪਰ 4000 ਕਰੋੜ ਖਰਚਣ ਵਾਸਤੇ ਹੈਗਾ ਅੱਜ ਦਾ ਕੇਜਰੀ ਵਾਲਾ तकरीबन 200 ਪੁਲਸ ਵਾਲਾ ਪੰਜਾਬ ਦਾ ਦਿੱਲੀ ਇਹਦੀ ਰੱਖਿਆ ਵਾਸਤੇ ਹੈ ਪੰਜਾਬ ਦਾ ਹੈਲੀਕਾਪਟਰ ਪੰਜਾਬ ਦੀ ਗੱਲਾਂ ਜਿੱਥੇ ਹਿੰਦੁਸਤਾਨ ਜਾਂਦਾ ਹੈ ਖਰਚਾ ਪੰਜਾਬ ਸਰਕਾਰ ਭਰਦੀ ਹੈ ਇਹ ਸ਼ੋਅ ਕਰਦੇ ਆਂ ਮੈਂ ਬੇਨਤੀ ਕਰਨਾ ਆਇਆ ਇਸ ਕਰਕੇ ਕਿਉਂਕਿ ਸੰਗਰੂਰ ਇੱਕ ਹੈਜਾ ਜ਼ਿਲ੍ਹਾ ਹੈ ਸੰਗਰੂਰ ਬਣਾ ਲਾ ਸਰਕਾਰਾਂ ਤੁਸੀਂ ਬਣਾਉਣਿਓ ਤੁਸੀਂ ਤੂਫਾਨ ਖੜਾ ਕਰਦੇ ਹੋ ਜਿਹੜਾ ਪੂਰੇ ਹਿੰਦੁਸਤਾਨ ਚ ਪੰਜਾਬ ਚ ਫੈਲ ਜਾਂਦਾ ਹੈ ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਅਕਾਲੀ ਦਲ ਦਾ ਤੂਫਾਨ ਖੜਾ ਕਰਦੇ ਹੋ ਬਚਣਾ ਜੇ ਆਪਾਂ ਬਚਣਾ ਬੋਲੇ ਸੋ ਨਿਹਾਲ ਅੱਜ ਮੈਂ ਜਦੋਂ ਆ ਰਿਹਾ ਸੀ ਅੱਜ ਜਦੋਂ ਮੈਂ ਆ ਰਿਹਾ ਸੀ ਅੱਜ ਜਦੋਂ ਮੈਂ ਆ ਰਿਹਾ ਸੀ ਜਦੋਂ ਮੈਂ ਲੌਂਗ ਵਾਲ ਪਿੰਡ 'ਚ ਪੜਿਆ ਤੇ ਬੱਸਾਂ ਦੀਆਂ ਲਾਈਨਾਂ ਦੇਖੀਆਂ ਲੋਕਾਂ ਦੇ ਵਰਕਰਾਂ ਦਾ ਜੋਸ਼ ਦੇਖਿਆ ਜਿੱਥੋਂ ਜਾ ਰਿਹਾ ਸੀ ਵਰਕਰ ਰੁੱਕ ਰੁੱਕ ਕੇ ਹੱਥ ਮਲਾ ਰਹੇ ਸੀ ਮੇਰੇ ਨਾਲ ਕੋਈ ਦਿੱਲੀੋਂ ਮੰਦਾ ਆਇਆ ਮੈਂ ਕਿ ਅਗਲੀ ਸਰਕਾਰ ਬਣੂਗੀ ਅਕਾਲੀ ਦਲ ਦੀ ਕਿਉਂਕਿ ਸੰਗਰੂਰ ਵਾਲਿਆਂ ਨੇ ਫੈਸਲਾ ਕਰ ਲਿਆ ਹੁਣ ਤਾਂ ਪੱਕੀ ਬਣ ਜਾਣੀ ਆ ਯਾਰ ਯਾਦ ਕਰੋ ਅਕਾਲੀ ਦਲ ਦੀ ਸਰਕਾਰ ਮੈਂ ਕਿਸਾਨ ਭਰਾਵਾਂ ਨੂੰ ਪੁੱਛਣਾ ਚਾਹਣਾ ਥੋਡੇ ਇੱਥੇ ਟਿਊਬਲ ਕਨੈਕਸ਼ਨ ਸਾਰਿਆਂ ਨੇ ਥੋਡੇ ਕੋਲੇ ਟਿਊਬਲ ਕਨੈਕਸ਼ਨ ਆ ਨਾ ਮਾਦਾ ਨੂੰ ਇੰਨਾ ਕਹਿਣਾ ਹੈ 15 ਲੱਖ ਟਿਊਬਵਲ ਕਨੈਕਸ਼ਨ ਪੰਜਾਬ ਦੇ ਆ 13.5 ਲੱਖ ਅਕਾਲੀ ਦਲ ਨੇ ਦਿੱਤੇ ਆ ਪਰ ਮੈਂ ਹੁਣ ਕਹਿਣਾ ਚਾਹਣਾ ਜਿਹੜੇ ਮੇਰੇ ਵੀਰਾਂ ਕੋਲੇ ਟਿਊਬਵਲ ਕਨੈਕਸ਼ਨ ਨਹੀਂ ਹੈ ਅਕਾਲੀ ਦਲ ਦੀ ਸਰਕਾਰ ਬਣਾ ਦਿਓ 1.5 ਸਾਲ ਰਹਿ ਗਿਆ ਪਹਿਲੇ ਹੀ ਹਫਤੇ ਸਾਰਿਆਂ ਨੂੰ ਟਿਊਬਵਲ ਕਨੈਕਸ਼ਨ ਦੇ ਦਾਂਗੇ ਆਟਾ ਦਾਲ ਸਕੀਮ ਬੰਦ ਕਰਤੀ ਇਹਨਾਂ ਨੇ ਆ ਜਿਹੜਾ ਕਨਕਾਰੀਆ ਸੈਂਟਰ ਦੀ ਐ 8 ਪੰਜਾਬ ਵਾਲੇ ਨਹੀਂ ਤੇਰੇ ਜਿਸ ਦਿਨ ਸਰਕਾਰ ਸ਼ਾਲੂ ਹੋ ਗਈ ਉਸੇ ਦਿਨ ਤੋਂ ਫਿਰ ਤੋਂ ਆਟਾ ਦਾਲ ਸਕੀਮ ਸ਼ੁਰੂ ਹੋਊਗੀ ਫਿਰ ਤੋਂ ਸ਼ਗਨ ਮਿਲਨੇ ਸ਼ੁਰੂ ਹੋਣਗੇ ਫਿਰ ਤੋਂ ਲੜਕੀਆਂ ਨੂੰ ਸਾਈਕਲ ਦਿੱਤੇ ਜਾਣਗੇ ਪੜਨ ਵਾਸਤੇ ਤੇ ਵੱਡੀ ਗੱਲ ਕਰਦਾ ਵੱਡੇ ਬਾਦਲ ਸਾਹਿਬ ਨੇ ਐਸਸੀ ਬੱਚਿਆਂ ਨੂੰ ਪੜਾਉਣ ਵਾਸਤੇ 600 ਕਰੋੜ ਰੁਪਏ ਲਾਉਂਦੇ ਸੀ ਕਾਲਜਾਂ ਵਿੱਚ ਪੜ੍ਹਾਈ ਮੁਫਤੀ ਜਿਹੜੀ ਆ ਕਾਂਗਰਸ ਤੇ ਝਾੜੂ ਵਾਲੇ ਬੰਦ ਕਰ ਦਿੱਤੀ ਐਸੀ ਬੱਚਿਆਂ ਨੂੰ ਮੈਂ ਵਿਸ਼ਵਾਸ ਦੋਣਾ ਹੈ 1.5 ਸਾਲ ਰਹਿ ਗਿਆ ਉਹਦੇ ਬਾਅਦ ਸਰਕਾਰ ਆਉਣ ਤੇ ਸਾਰੇ ਬੱਚਿਆਂ ਦੀ ਕੋਈ ਵੀ ਕਾਲਜ ਹੋਏ ਪੜ੍ਹਾਈ ਮੁਫਤ ਹੋਊਗੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿਵੇਂ ਬਾਪੂ ਬਾਦਲ ਮੈਡੀਕਲ ਕਾਰਡ ਦਿੰਦੇ ਸੀ ਜਿੰਨਾ ਤੁਸੀਂ 5-7 ਲੱਖ ਦਾ ਇਲਾਜ ਕਿਤੇ ਮਰਜ਼ੀ ਹਸਪਤਾਲ ਕਰਾ ਸਕਦੇ ਸੀ ਤੇ ਉਹ ਬੰਦ ਕਰ ਦਿੱਤਾ ਉਹ ਫਿਰ ਤੋਂ ਚਾਲੂ ਹੋਊਗਾ ਫਿਰ ਤੋਂ ਤੁਹਾਡੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਹੋਣਗੇ ਤੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਜਿਹੜੇ ਸਰਪੰਚ ਵੀ ਬਣਿਆ ਕੁਛ ਵੀ ਬਣਿਆ ਇਹਨਾਂ ਤੋਂ ਦੁਵਾਨੀ ਨਹੀਂ ਲੈਣੀ ਆਪਾਂ ਇਹਨਾਂ ਝਾੜੂ ਵਾਲਿਆਂ ਤੋਂ ਦੁਵਾਨੀ ਨਹੀਂ ਲੈਣੀ ਮੈਂ ਤੁਹਾਨੂੰ ਇਹ ਨਾਂ ਤਾਂ ਦੇਣਗੇ ਦੇਣਗੇ ਵੀ ਨਹੀਂ ਮਦਦ ਤਾਂ ਪਰ ਮੈਂ ਤੁਹਾਨੂੰ ਇਹਨਾਂ ਦੱਸਦਣਾ ਦੇਣ ਸਾਲ ਬਾਅਦ ਚਾਹ ਪੂਰੇ ਕਰ ਦੂੰਗਾ ਚਾਹ ਪੂਰੇ ਕਰ ਦੂੰਗਾ ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ ਆ ਜਿਹੜੇ ਮਾੜੇ ਲੀਡਰ ਐ ਇਹਨਾਂ ਦੀ ਨੀਅਤ ਦੀ ਕਮੀ ਐ ਜਦੋਂ ਬਾਦਲ ਸਾਹਿਬ ਸੀ ਮੁੱਖ ਮੰਤਰੀ ਅਸੀਂ ਕਿਤੇ ਨਹੀਂ ਗਿਆ ਖਜ਼ਾਨਾ ਖਾਲੀ ਐ ਤੁਸੀਂ ਕਹਿੰਦੇ ਸੀ ਸਾਨੂੰ ਸੜਕ ਬਣਾ ਦਿਓ ਵੱਡੀਆਂ ਸੜਕਾਂ ਬਣਾ ਦਿਆਂ ਅਸੀਂ ਇੱਕ ਗੱਲ ਦੱਸਿਓ ਅੱਜ ਤੱਕ ਜੋ ਵੀ ਮੈਂ ਕਿਹਾ ਪੂਰਾ ਕੀਤਾ ਕਿ ਨਹੀਂ ਜੇ ਮੈਂ ਕਿ ਯਾਦ ਕਰੋ ਮੈਂ ਤੁਹਾਨੂੰ ਵਾਅਦਾ ਕੀਤਾ ਸੀ ਬਿਜਲੀ ਆਮ ਆਮ ਕਰ ਦੂੰਗਾ ਆ ਥਰਮਲ ਪਲੈਂਟ ਬਣਾ ਕੇ ਆਮ ਆਮ ਕਰਤੀ ਕਿ ਨਹੀਂ ਮੈਂ ਤੁਹਾਨੂੰ ਕਿਹਾ ਸੀ ਕਿ ਹਰ ਜ਼ਿਲ੍ਹੇ ਨੂੰ ਚੰਡੀਗੜ੍ਹ ਨਾਲ 4 ਤੇ 6 ਲੈਂਦੀਆਂ ਸੜਕਾਂ ਨਾਲ ਜੋੜ ਦੂੰਗਾ ਜੋੜਦਿਆਂ ਕਿ ਨਹੀਂ ਅਸੀਂ ਤੁਹਾਨੂੰ ਕਿਹਾ ਸੀ ਕਿ ਥੋੜੀ ਜਿਹੜੀਆਂ ਜਿੰਨੀਆਂ ਇੱਥੇ ਗਰੀਬਾਂ ਵਾਸਤੇ ਸਕੀਮਾਂ ਸਾਰੀਆਂ ਬਾਦਲ ਸਾਹਿਬ ਨੇ ਕਿਹਾ ਸੀ ਲਾਗੂ ਕਰਾਂਗੇ ਤੇ ਪਹਿਲੇ ਦਿਨੀ ਲਾਗੂ ਕੀਤੀਆਂ ਇਹਨਾਂ ਵਾਂਗੂ ਲਾਰੇ ਨਹੀਂ ਪਾਏ ਤੁਸੀਂ ਦੇਖ ਲਓ ਖਾਲਸਾ ਪੰਥ ਦੀ ਯਾਦਗਾਰਾਂ ਕਿੰਨੀਆਂ ਬਣਾਈਆਂ ਸਾਰੇ ਧਰਮਾਂ ਦੇ ਜਿਹੜੇ ਪਵਿੱਤਰ ਸਥਾਨ ਹੈ ਸ਼੍ਰੋਮਣੀ ਕਾਲੀ ਦਲ ਨੇ ਸਜਾਏ ਜਦੋਂ ਕੋਈ ਹਾਦਸਾ ਹੁੰਦਾ ਸੀ ਜਾਂ ਕੋਈ ਨੁਕਸਾਨ ਹੁੰਦਾ ਸੀ ਬਾਪੂ ਬਦਲ ਆਪ ਜਾਂਦੇ ਸੀ ਅੱਜ ਮੈਨੂੰ ਫਿਰ ਤੋਂ ਦੁੱਖ ਲੱਗ ਰਿਹਾ ਹੈ ਅੱਜ ਘੱਗਰ ਨਾਲ ਪਾਣੀ ਕਈ ਜ਼ਿਲ੍ਹਿਆਂ ਦੇ ਉੱਤੇ ਆ ਗਿਆ ਫਾਜ਼ਿਲਕਾ ਪਾਣੀ ਕਿਸਾਨ ਡੁੱਬ ਗਏ ਸੁਲਤਾਨਪੁਰ ਹਲਕੇ ਚ ਕਿਸਾਨਾਂ ਦਾ ਬੁਰਾ ਹਾਲਾ ਪਾਣੀ ਆ ਗਿਆ ਨਦੀ ਦਾ ਪਰ ਭਗਵੰਤ ਮਾਨੀ ਦਿਖਾਈ ਇਹਨਾਂ ਦੇ ਮੰਤਰੀ ਕੋਈ ਦਿਖਾਈ ਨਹੀਂ ਦੇ ਰਿਹਾ ਆ ਕੀ ਕਹਿੰਦੇ ਹੁੰਦੇ ਸੀ ਕੀ ਤੇ ਦੋ ਨੁਕਸਾਨ ਹੋਊਗਾ ਤੁਹਾਨੂੰ ਪੁੱਛਾਂਗੇ ਵੀ ਨਹੀਂ ਜਿੰਨੇ ਘਰੇ ਤੁਹਾਡੇ ਕੁੱਤੇ ਮੁਰਗੀਆਂ ਕੁਛ ਵੀ ਆ ਸਾਰਿਆਂ ਦਾ ਮੁਆਵਜ਼ਾ ਦੇਵਾਂਗੇ ਕਹਿੰਦਾ ਸੀ ਨਾ ਤੁਹਾਡੇ ਭਗਵੰਤ ਮਾਨ ਹੁਣ ਕਿੱਧਰ ਗਿਆ ਹੁਣ ਤੂੰ ਆਪ ਹੀ ਨਹੀਂ ਦਿਖਦਾ ਪੀਤੀ ਖਾਦੀ ਪੀਤੀ ਕਿੱਧਰ ਗਿਆ ਐਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਬਚਾ ਲੋ ਪੰਜਾਬ ਨੂੰ بڑے ਲੋਕ ਫਿਰ ਤੋਣਗੇ ਤੁਹਾਡੇ ਕੋਲੇ ਕੋਈ ਕਹੂਗਾ ਮੈਂ ਪਤਾ ਨਹੀਂ ਕੀ ਖਾਲਸਾ ਕੌਮ ਦਾ ਲੀਡਰ ਐ ਸੰਗਰੂਰ ਵਾਲਿਓ ਜਦੋਂ ਆਪਾਂ ਰਿਸ਼ਤਾ ਵੀ ਕਰਦੇ ਆ ਨਾ ਬੜਾ ਸੋਚ ਸਮਝ ਕੇ ਪਰਵਾਹ ਚ ਹੁੰਦੇ ਆ ਪਿਛੋਕੜ ਦੇਖਦੇ ਆ ਆਪਾਂ ਆਪਣੀ ਜਾਨ ਦੇ ਰਹੇ ਆ 5 ਸਾਲ ਵਾਸਤੇ ਬਿਗੈਰ ਦੇਖੇ ਬਿਗੈਰ ਦੇਖੇ ਸਮਝੇ ਆਪਾਂ 5 ਸਾਲ ਆ ਝਾੜੂ ਵਾਲੋਂ ਨੂੰ ਖਰਾਬ ਕਰਤੇ ਉਦੋਂ ਪਹਿਲੇ ਕਾਂਗਰਸ ਆਪਾਂ ਨੂੰ ਪਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਨਹੀਂ ਕਰਨਾ ਪਰ ਆਪਾਂ ਗੱਲਾਂ ਫਿਰ ਤੋਂ ਆ ਗਏ ਹੁਣ ਵੀ ਕਈ ਆਉਣਗੇ ਕੋਈ ਦੁਬਈਓ ਆ ਜਾਂਦਾ ਗੋਲ ਪੱਗ ਬਣ ਲੈਂਦਾ ਆਪ ਉਹਦੇ ਘਰ ਚ ਸਾਰੇ ਨਸ਼ੇ ਹੁੰਦੇ ਆ ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ ਤੇ ਕੌਮ ਮਗਰ ਲੱਗ ਜਾਂਦੀ ਆ ਉਹ ਵੀ ਆ ਕੇ ਲੁੱਟ ਕੇ ਪਰੇ ਜਾਂਦਾ ਕਿੰਨੀ ਦੇਰ ਆਪਾਂ ਇਹਦਾ ਕੰਮ ਕਰਾਂਗੇ ਆਪਣੀ ਜ਼ਿੰਮਵਾਰੀ ਹੈ ਆਪਣੀ ਪੰਜਾਬ ਸੂਬਾ ਆਪਣੀ ਜ਼ਿੰਮਵਾਰੀ ਹੈ ਯਾਰ ਆਪਣੇ ਬਜ਼ੁਰਗਾ ਨੂੰ ਪੁੱਛੋ ਜਿਹੜੇ ਨੌਜਵਾਨ ਬੱਚੇ ਐ ਆਪਣੇ ਬਜ਼ੁਰਗਾ ਨੂੰ ਆਪਣੇ ਮਾਤਾ ਨੂੰ ਪੁੱਛੋ ਜੇ ਤੁਸੀਂ ਉਹਦੋਂ ਆਪਣੇ ਬਜ਼ੁਰਗਾ ਨੂੰ ਪੁੱਛਦੇ ਕਿਹਨੂੰ ਵੋਟ ਪਾਉਣੀ ਹੈ ਸਿਰ ਝੁਕਾ ਕੇ ਕਹਿੰਦੇ ਹੁੰਦੇ ਸੀ ਤੱਕੜੀ ਨੂੰ ਗੁਰੂ ਦੀ ਤੱਕੜੀ ਨੂੰ ਵੋਟ ਪਾਉਣੀ ਹੈ ਉਹ ਸਪਿਰਿਟ ਵਾਪਸ ਲੈ ਕੇ ਆਓ ਜੇ ਬਚਣਾ ਪੰਜਾਬ ਨੇ ਬਚਣਾ ਹੈ ਉਹ ਸਪਿਰਿਟ ਲੈ ਕੇ ਆਓ ਆ ਦੇਖੋ ਕਿੰਨੀ ਵੱਡੀ ਥੋੜੀ ਤਾਕਤ ਨੇ ਜਿੱਤ ਕਰਾਈ ਆ ਕੇਜਰੀਵਾਲ 65000 ਕਿਲਾ ਥੋੜਾ ਲੈਣਾ ਚਾਹੁੰਦਾ ਸੀ ਬਿਲਡਰਾਂ ਨਾਲ ਸੌਦਾ ਹੋ ਗਿਆ ਸੀ ਪਰ ਤੁਸੀਂ ਹਿੰਮਤ ਕੀਤੀ ਥੋੜੀ ਫੌਜ ਨੇ ਅੱਗੇ ਹੋ ਕੇ ਲੜਾਈ ਲੜੀ ਤੇ ਭਜਾ ਲਿਆ ਹੁਣ ਪਹਿਲੀ ਤਰੀਕ ਨੂੰ ਅਸੀਂ ਇੱਕ ਮੋਗੇ ਕਨਫਰੰਸ ਕਰ ਰਹੇ ਆ ਪੰਜਾਬੀਆਂ ਦੀ ਫਤਿਹ ਦੀ ਰੈਲੀ ਹੈ ਉਹਦੇ ਜਰੂਰ ਹਿੱਸਾ ਦਿਓ ਤੇ ਉਸ ਮੋਗਰੇ ਲਈ ਦੱਸਾਂਗੇ ਕਿ ਅਗਲੇ ਡੇਢ ਸਾਲ ਦੇ ਅੰਦਰ ਕਿਵੇਂ ਇੰਨਾ ਕਾਂਗਰਸੀਆਂ ਨੂੰ ਤੇ ਝਾੜੂ ਵਾਲਿਆਂ ਨੇ ਪੰਜਾਬ 'ਚ ਭਜਾਵਾਂਗੇ ਦੇ ਜੇ ਬਚਣਾ ਪੰਜਾਬ ਨੇ ਸਿੱਧੀ ਗੱਲ ਮਤਲਬ ਦੱਸਣਾ ਚਾਹਣਾ ਸਾਡਾ ਤਾਂ ਘਰ ਹੈ ਕਾਂਗਰਸੀਆਂ ਦਾ ਘਰ ਨਹੀਂ ਹੈ ਉਹਨਾਂ ਨੂੰ ਹੁਕਮ ਆਉਂਦੇ ਦਿੱਲੀੋਂ ਬੀਜੇਪੀ ਦਾ ਘਰ ਨਹੀਂ ਹੈ ਝਾੜੂ ਵਾਲੇ ਨੇ ਪੰਜਾਬ ਕਰਨੀਆਂ ਉਹਨਾਂ ਵਾਸਤੇ ਆ ਗੈਸਟ ਹਾਊਸ ਹੈ ਜਦੋਂ ਆਉਂਦੇ ਸੈਰ ਕਰਨ ਵਾਸਤੇ ਅਕਾਲੀ ਦਲ ਵਾਸਤੇ ਆ ਘਰ ਹੈ ਸਾਡੇ ਵਾਸਤੇ ਆ ਜਾਨ ਹੈ ਪੰਜਾਬ ਦੇ ਲੋਕ ਵਾਸਤੇ ਅਸੀਂ ਮਰ ਵੀ ਸਕਦੇ ਆ ਕੁਝ ਵੀ ਕਰ ਸਕਦੇ ਆ ਤਾਂ ਹੀਓ ਤੁਸੀਂ ਦੇਖਿਆ ਜਦੋਂ ਜਦੋਂ ਅਕਾਲੀ ਦਰ ਦੀ ਸਰਕਾਰ ਆਉਂਦੀ ਹੈ ਉਦੋਂ ਹੀ ਤਰੱਕੀ ਹੁੰਦੀ ਹੈ ਉਦੋਂ ਹੀ ਦੇਖੋ ਸੇਵਾ ਕੇਂਦਰ ਤੋਂ ਲੈ ਕੇ ਸਾਂਝ ਕੇਂਦਰ ਤੋਂ ਲੈ ਕੇ ਸਕੂਲਾਂ ਤੋਂ ਲੈ ਕੇ ਕਾਲਜ ਤੋਂ ਲੈ ਕੇ ਐਮ ਤੋਂ ਲੈ ਕੇ ਕਿੰਨੀਆਂ-ਕਿੰਨੀਆਂ ਚੀਜ਼ਾਂ ਬਣੀਆਂ ਸਾਰੀਆਂ ਹੀ ਅਕਾਲੀ ਦਲ ਦੇ ਇੱਕ ਵੀ ਨਿਸ਼ਾਨੀ ਮੈਂ ਕਹਿੰਦਾ ਤੁਸੀਂ ਘਰੇ ਚੱਲ ਜਾਓ ਇੱਕ ਵੀ ਨਿਸ਼ਾਨੀ ਤੁਹਾਨੂੰ ਝਾੜੂ ਵਾਲੇ ਦੀ ਜਾਂ ਕਾਂਗਰਸ ਦੀ ਨਹੀਂ ਮਿਲੂਗੀ ਪਿਛਲੇ 40 ਸਾਲ ਦਾ ਇਤਿਹਾਸ ਦੇਖ ਲਓ ਜੋ ਕੁਝ ਵੀ ਬਣਿਆ ਥੋਡੀ ਆਪਣੀ ਪਾਰਟੀ ਨੇ ਬਣਾਇਆ ਕਿਉਂਕਿ ਸਾਡਾ ਆਕਰ ਹੈ ਉਹ تین ਗੱਲਾਂ ਮੈਂ ਹੋਰ ਕਹਿਣਾ ਚਾਹੂੰਗਾ ਅੱਜ ਜਦੋਂ ਦੇ ਝਾੜੂ ਵਾਲੇ ਆਏ ਐ ਆਪਣੇ ਨੌਜਵਾਨ ਬੱਚਿਆਂ ਨੇ ਇਹਨਾਂ ਨੇ ਬੜਾ ਧੱਕਾ ਕੀਤਾ ਝਾੜੂ ਵਾਲੇ ਨੇ ਪਹਿਲੇ ਕੀ ਹੁੰਦਾ ਸੀ ਸਰਕਾਰੀ ਨੌਕਰੀਆਂ ਇਕੱਲੇ ਪੰਜਾਬੀਆਂ ਵਾਸਤੇ ਹੁੰਦੀਆਂ ਸੀ ਬਾਦਲ ਸਾਹਮਣੇ ਸੀ ਕਾਨੂੰਨ ਨਿਆ ਸੀ ਅੱਜ ਝਾੜੂ ਵਾਲੇ ਨੇ ਆ ਕੇ ਬਦਲ ਦਿੱਤਾ ਹੁਣ ਕੋਈ ਮਰਜ਼ੀ ਲੈ ਸਕਦਾ ਤੁਸੀਂ ਹੈਰਾਨ ਰਹਿ ਜਾਓਗੇ ਮੈਂ ਰਿਕਾਰਡ ਕਢਾਇਆ कोई पच्ची तीस हज़ार नौकरियां जितिया अद्धे नौजवान कोई यूपी तो है कोई राजस्थान तो है कोई हरियाणे तो है थोड़िया नौकरियां बहर देती क्योंकि झाड़ू वाले बहर इलेक्शन लड़ना चाहते हैं